<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਕਰਦੇ ਪਏ ਆ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਅੱਠ ਵੱਜ ਕੇ ਬੱਤੀ ਮਿੰਟ ਹੋ ਗਏ ਨੇ ਤੇ ਇਸ ਟਾਈਮ ਅਸੀਂ ਬੱਲਾਚੌਰ ਦੇ ਏਰੀਆ ਦੇ ਵਿੱਚ ਘੁੰਮਦੇ ਪਏ ਹੈਗਾ। ਬੱਲਾਚੌਰ ਪਾਰ ਕਰਦੇ ਪਏ ਆ ਤੇ ਅਸਾਂ ਨੇ ਵੀਰ ਜੀ ਐਤਕੀ ਆਪਣਾ ਪ੍ਰੋਗਰਾਮ ਫਿੱਟ ਬਿਠਾ ਲਿੱਤਾ ਹੈ। ਸਬਜ਼ੀ ਪਵਾ ਲਿੱਤੀ ਹੈ ਉਹਦੇ ਦੇ ਵਿੱਚ, ਡੱਬੇ ਦੇ ਵਿੱਚ, ਤੇ ਗੁਰਦੁਆਰਿਓਂ ਪ੍ਰਸਾਦੇ ਲੈ ਲੈਣੇ ਤੇ ਸਬਜ਼ੀ ਵੀ ਲੈ ਲਈਏ। ਐਤਕੀ ਅਸਾਂ ਨੇ ਵੀਰ ਜੀ ਭੁੱਖੇ ਨਹੀਂ ਮਰਨਾ। ਪਿਛਲੀ ਵਾਰ ਅਸੀਂ ਭੁੱਖੇ ਮਰੇ ਵੀਰ ਜੀ ਉੱਥੇ, ਤੇ ਐਤਕੀ ਆਪਣਾ ਇਲਾਜ ਪਿੱਛੇ ਤੋਂ ਹੀ ਕਰਕੇ ਚੱਲੇ ਆ ਆਪਾਂ। ਤੇ ਅੰਨੀ ਵੀਰ ਗੱਡੀ ਚਲਾਉਂਦਾ ਪਿਆ, ਮੈਂ ਹੁਣੇ ਹਲੇ ਉੱਠਿਆ। ਆਪਾਂ ਨੇ ਫਿਕਸੋ ਫੁਕਸੋ ਲਾਈ ਹੈ ਦਾੜੀ ਨੂੰ, ਦਾੜੀ ਨੂੰ ਤੇ ਨਹੀਂ ਲਾਈ ਐਤਕੀ, ਮੁੱਛਾਂ ਨੂੰ ਲਾਈ ਹੈ ਕੱਲੀ ਬਸ, ਕਿਉਂਕਿ ਵੀਰ ਜੀ ਮੁੱਛਾਂ ਦੇ ਵਾਲ ਆ ਨਾ ਜੋ, ਉਹ ਪਾਣੀ ਦੇ ਨਾਲ ਗਿੱਲੇ ਹੋ ਕੇ ਸਾਲੇ ਮੂੰਹ ਦੇ ਵਿੱਚ ਪੈ ਜਾਂਦੇ ਨੇ। ਇਸ ਕਰਕੇ ਮੁੱਛਾਂ ਨੂੰ ਆਪਾਂ ਨੇ ਮੁੱਛ ਮਰੋੜ ਲਾਇਆ ਵੀਰ ਜੀ। ਤੇ ਹੁਣ ਚੱਲਦੇ ਆਂ ਹੁਸ਼ਿਆਰਪੁਰ ਦੇ ਏਰੀਏ ਦੇ ਵਿੱਚ।
ਇੱਕ ਸੌ ਲਾਈਏ ਫਿਕਸੋ।
ਇੱਕ ਸੌ ਲਾਈਏ ਵੀਰ ਜੀ, ਸੌ ਲਾ ਕੇ ਤੇ ਆਪਣੇ ਭਰਾ ਨੂੰ ਫੋਨ ਕਰਦੇ ਪਏ ਆ। ਇੱਕ ਤਾਂ ਰਾਹੁਲ ਨੂੰ ਫੋਨ ਕਰਨਾ, ਇੱਕ ਅਮਰਿੰਦਰ ਬਾਈ ਨੂੰ ਫੋਨ ਕਰਨਾ, ਠੀਕ ਹੈ ਨਾ? ਲਓ ਵੀਰ ਜੀ, ਤੱਸਾਂ ਨੂੰ ਅਸੀਂ ਅਸਾਂ ਦੇ ਬਰਾਦਰੀ ਭਰਾ ਦਾ ਮੈਕਡੀ ਦਿਖਾਉਂਦੇ ਆ। ਇਹ ਅਸਾਂ ਦੇ ਬਰਾਦਰੀ ਭਰਾ ਦੀ ਮੈਕਡੀ ਹੈਗੀ ਏ। ਇਹ ਹੈਗਾ K F C, K F C ਤੋਂ ਬਾਅਦ ਆਏਗਾ ਮੈਕਡੀ।
ਆ ਇੱਧਰ ਇੱਧਰ ਆਏ।
ਆ ਆ ਗਈ ਸੱਚ, ਅਰੇ K F C ਹੈ, ਮੈਕਡੀ ਇਹ ਸਾਹਮਣੇ ਜੋ ਦਿਖਦੀ ਪਈ ਹੈ, ਇਹ ਇਹ ਅਸਾਂ ਦੇ ਬਰਾਦਰੀ ਭਰਾ ਦੀ ਮੈਕਡੀ ਹੈ ਵੀਰ ਜੀ। ਹੁਣ ਤੁਸੀਂ ਕਹੋਗੇ ਬਰਾਦਰੀ ਭਰਾ ਕਿਹੜਾ ਹੈ ਤੁਹਾਡਾ? ਅਸਾਂ ਦਾ ਬਰਾਦਰੀ ਭਰਾ ਹੈ ਗੁੱਗੀ, ਇਹ ਗੁੱਗੀ ਦੀ ਮੈਕਡੀ ਹੈ, ਹਨਾ ਵੀਰ ਜੀ? ਇਹ ਗਵਾਹ ਸਾਡੇ ਨਾਲ ਹੈ ਵੀਰ ਜੀ। ਉਹ ਕਨੈਕਟਰ ਤਾਂ ਨਹੀਂ ਚਾਹੀਦਾ? ਇਹ ਟੰਗੇ ਪਏ ਆ ਕਨੈਕਟਰ, ਦੇਖ ਲੈ ਜੇ ਰੱਖਣੇ ਆ ਨਾਲ। ਇੱਧਰ ਹੁਣ ਜਾਂਦੇ ਵੇ ਲੈ ਕੇ ਜਾਵਾਂਗੇ। ਦੇਸੀ ਅੰਡੇ, ਮੁਰਗ। ਓਏ ਮਿੱਤਰੋ, ਅਸੀਂ ਪਹੁੰਚ ਗਏ ਭਲਵਾਨ ਦੇ ਪਿੰਡ ਮਾਲਪੁਰ। ਮਾਲਪੁਰ ਪਹੁੰਚ ਗਏ, ਮਾਲਪੁਰ। ਭਲਵਾਨ ਵੀ ਉਰੇ ਨੂੰ ਕਿਤੇ ਨੂੰ ਫਿਰਦਾ ਹੋਣਾ ਆਪਣੇ ਬਾਪੂ ਨਾਲ, ਹੈ ਕਿ ਨਹੀਂ? ਗਾਲਾਂ ਖਾਂਦਾ ਆਪਣੇ ਬਾਪੂ ਤੋਂ। ਆ ਦੇਖੋ ਗੱਚਕਾਂ, ਅੱਗੇ ਕਿਤੇ।
ਰਾਮ ਰਾਮ ਸੱਬੇ ਬਾਈ।
ਰਾਮ ਰਾਮ ਸੱਬੇ ਬਾਈਆਂ ਦੇ, ਰਾਮ ਰਾਮ ਸੱਬੇ ਬਾਈਆਂ ਦੇ। ਤੇ ਜੇ ਅੱਗੇ ਕਿਤੇ ਜਗ੍ਹਾ ਖੁੱਲੀ ਜੀ ਹੋਈ ਜਿੱਥੇ ਗੱਚਕ ਵਾਲਾ ਹੋਇਆ, ਗੱਚਕ ਲਾਵਾਂਗੇ ਯਾਰ। ਉਹ ਲੈ ਇੱਕ ਲੱਖ ਬ੍ਰੇਕ ਮਾਰਤੀ, ਚਲੀ ਰੁਕ ਜਾ। ਉਹਨੇ ਇੱਕ ਲੱਖ ਤੇ ਬ੍ਰੇਕ ਮਾਰਤੀ ਬਈ ਤੂੰ ਦੱਸ ਸਾਲਿਆ।
हमारे कौन गलती हो ना, हमारे सामने गाड़ी रुकी पड़ी तो हमने इतने केड़ी ब्रेक ना मारा, तेने गाड़ी की मार चोद दी, ठोक दी, सटेटी गाड़ी है।
ਉਹਨੇ ਉਹ ਅੱਗੇ ਸੀਮੈਂਟ ਵਾਲੇ ਨੇ ਬ੍ਰੇਕ ਮਾਰਤੇ। ਚਲੋ ਇੰਨਾ ਸ਼ੁਕਰ ਵੀ ਬਚਾਅ ਹੋ ਗਿਆ ਉਹਦਾ, ਲੱਤਾਂ ਲੁੱਤਾਂ ਬਚ ਗਈਆਂ। ਪਹੁੰਚ ਗਏ ਚੌਧਰੀ ਟਰਾਂਸਪੋਰਟ ਤੇ। ਤੇ ਭੀੜ ਦੇਖ ਲਓ ਕਿੰਨੀ ਲੱਗੀ ਵੀ ਆ ਟਰਾਂਸਪੋਰਟ ਤੇ। ਚੌਧਰੀ ਸਾਹਿਬ ਘੇਰੇ ਹੋਏ ਆ। ਚਲੋ ਚਲੋ ਚਲੋ। ਲਓ ਵੀ ਮਿੱਤਰੋ, ਗੱਡੀ ਉਹਨਾਂ ਦੀ ਜਗ੍ਹਾ ਪੂਰੀ ਸੁਰੀ ਜੀ ਉਹ ਆ ਇੱਥੇ। ਤੇ ਬਾਈ ਮਿਲਿਆ, ਬਾਈ ਦੀ ਗੱਡੀ ਕਿਹੜੀ ਗੱਡੀ ਆ ਸਾਡੀ?
ਆ ਗੱਡੀ।
ਆਹ ਗੱਡੀ ਆ ਬਾਈ ਦੀ B R P B ਗਿਆਰਾਂ B R ਛੱਤੀ ਚੁਰਾਨਵੇਂ। ਤੇ ਹੋਰ ਬਾਈ ਠੀਕ ਠਾਕ?
ਜੀ ਰਮਨਪ੍ਰੀਤ ਸਿੰਘ।
ਨਾਂ ਕੀ? ਰਮਨਪ੍ਰੀਤ ਆ।
ਬਾਈ ਦੀ ਵੀਡੀਓ ਦੇਖੀ ਦੀ ਆ, ਬਾਈ ਘੈਂਟ ਬੰਦਾ ਸਾਡਾ।
ਹਾਂ ਬਾਈ, ਤੁਹਾਡੇ ਵਰਗੇ ਭਰਾ ਸਾਥ ਆਉਣਾ ਨਾ ਤਾਂ ਹੀ ਬਣਾਈਦਾ, ਜੇ ਦੇਖਦੇ ਆ ਨਾ ਤੁਸੀਂ। ਨਹੀਂ ਜੇ ਤੁਸੀਂ ਨਾ ਦੇਖੋ ਫਿਰ ਕਾਹਨੂੰ ਜੀ ਕਰੇ ਹਨਾ।
ਨਾ ਨਾ ਜੋਤੀ ਬਾਈ ਬੜੀ ਯਾਦ ਕਰਦਾ ਹੁੰਦਾ, ਜੋਤੀ ਬਰਨਾਲੇ ਵਾਲਾ ਬਾਈ, ਅਠੱਤੀ ਬਿਆਲੀ ਡਬਲਯੂ ਬੀ ਨੰਬਰ ਵਾਲਾ।
ਅੱਛਾ ਠੀਕ, ਹਾਂ ਠੀਕ ਆ ਠੀਕ ਆ।
ਹਾਂ ਬਾਈ ਬਹੁਤ ਯਾਦ ਕਰਦਾ ਬਾਈ, ਕਹਿੰਦਾ ਬੰਦਾ ਘੈਂਟ ਆ ਬਾਈ, ਹੀਰਾ ਘੈਂਟ ਬੰਦਾ।
ਕਦ ਕਦ ਆਏ ਤੇ ਤੁਸੀਂ? ਰਾਤ ਫਿਰ ਭਰੀ ਨਹੀਂ ਕਿਧਰੇ?
ਕੱਲ ਦੇ ਆਏ ਲਾਤੀ। ਨਹੀਂ ਨਹੀਂ, ਉਹ ਪਰ ਸਟੇਸ਼ਨ ਉਲਟ ਸੀਗਾ, ਲਾਤੀ ਲਾਭਾ ਲਾਤੀ ਹੁਣ।
ਅੱਛਾ ਠੀਕ ਆ, ਮੈਂ ਵੀ ਦੇਖਦਾ ਹੁਣ ਲਾਉਂਦੇ ਅਸੀਂ ਤਿੰਨ ਗੱਡੀਆਂ ਆਈਆਂ, ਤਿੰਨੇ ਕਿਧਰੇ ਨਾ ਕਿਧਰੇ ਤਾਂ ਲਾਵਾਂਗੇ ਹੀ।
ਅੱਛਾ ਜੀ, ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਫਿਰ।
ਹੂੰ ਠੀਕ ਆ ਵੀਰੇ, ਠੀਕ ਹੈ, ਧੰਨਵਾਦ। ਹਾਂ ਉਹ ਆ ਗਏ ਦੇਖ, ਕਿੱਧਰ ਵਾੜਾ ਹੈਂ?
ਤੂੰ ਕਿਹਨੂੰ ਦਿਖਾਈ ਜਾਂਦਾ?
ਲਓ ਇੱਕ ਬਾਈ ਹੋਰ ਮਿਲਿਆ ਆਪਾਂ ਨੂੰ। ਕੀ ਨਾਮ ਬਾਈ ਦਾ?
ਸਤਪਾਲ ਬਾਈ।
ਸਤਪਾਲ।
ਹਾਂਜੀ।
ਸਤਪਾਲ ਨਾਮ ਆ ਬਾਈ ਦਾ ਤੇ ਉੱਤਰਾਖੰਡ ਏਰੀਆ ਬਾਈ ਦੇ। ਗੱਡੀ ਕਿਹੜੀ ਆ ਬਾਈ ਦੀ?
ਗੱਡੀ ਉਹ ਜੀ ਉਹ ਖੜੀ, ਉਹ ਪਿੱਛੇ ਖੜੀ ਹੈ, ਲੈ ਲੈਣ ਵਾਲੀ।
ਇਹ ਇੱਥੇ ਦੇ ਪਿੱਛੇ ਨਾ, ਭਾਰਤ ਬੈਂਜ਼ ਦੇ ਪਿੱਛੇ ਉਹ ਲੇਲੈਂਡ,
ਹਾਂ, ਲਿਆ ਭਾਰਤ ਬੈਂਜ਼।
ਠੀਕ ਹੈ ਜੀ।
ਲੇਲੈਂਡ ਵਾਲੀ ਉਹ ਗੱਡੀ ਆ।
ਹਾਂਜੀ
ਠੀਕ ਆ ਵੀਰ, ਓਕੇ। ਚਲੋ ਫਿਰ ਤੁਸੀਂ ਤਾਂ ਆਓ ਬਾਈਆਂ ਦੀ ਗੱਡੀ, ਇਹ ਨਾ ਬਾਈਆਂ ਨੇ ਇਲਾਹਾਬਾਦ ਦੀ ਲਾਈ ਆ ਗੱਡੀ, ਤੇ ਆਪਾਂ ਵੀ ਚੱਲ ਕੇ ਹੁਣ ਦੇਖਦੇ ਆ ਲਾਨੇ ਕਿ। ਤੁਸੀਂ ਕਦ ਆਏ ਤੇ? ਕਦ ਆਏ ਤੇ?
ਲਾਈ ਨਹੀਂ ਕਿਧਰ ਫਿਰ?
ਆ ਗਿਆ ਮਾਲ ਮਿਲਿਆ ਹੀ ਨਹੀਂ।
ਅੱਛਾ, ਤੁਸੀਂ ਆਪਣੇ ਇੱਧਰ ਦਾ ਜਾਣਾ ਹੋਣਾ ਏਰੀਆ। ਚਲੋ ਮਿਲ ਜਾਊਗਾ। ਆਓ ਜੀ ਟਰਾਂਸਪੋਰਟ।
ਗੱਡੀ ਕਿੱਥੇ ਹੈ?
हाँ, कल शाम को तीन चार बजे की मंडी है। कानपुर चालीस हजार रुपया बारह टन है।
ਬੱਲੇ
को जाने वाला भाई
ਜੂਗੀ ਕਿ ਗੱਡੀ ਦਾ ਮਾਲ ਪਲਟੀ ਹੋਣਾ ਆ?
कानपुर है को जाने वाला? कानपुर बारह टन, कानपुर बारह टन, बारह टन, बारह।
ਬਾਰਾਂ ਟਨ ਦੀ ਗਾਰੰਟੀ, ਚਾਲੀ ਹਜ਼ਾਰ ਰੁਪਇਆ ਭਾੜਾ, ਗਿਆਰਾਂ ਸੌ ਰੁਪਇਆ ਨਾਮ ਹੈ।
ਹਾਂ।
ਮੈਂ ਕਿਹਾ ਇੱਕ ਚੱਕਰੇ ਲਾ ਲਾਇਓ, ਬਾਰਾਂ ਟਨ ਹੈ ਨਾ ਮਾਲ।
ਪੈਂਤੀ ਟਨ ਗਾੜੀ।
इलाहाबाद क्या बना?
ਹੈਲੋ,
क्या कहते?
ਦੋ ਮਿੰਟ।
ਉਧਰ ਏਅਰ ਬਿਹਾਰ ਲੈਂਡ ਕਰ ਗਿਆ ਬਸ। ਹੁਣ ਲੈਂਡਿੰਗ ਗੇਅਰ ਖੁੱਲੇ ਹੀ ਐ ਨੇ। ਹਾਂ, ਉੱਥੇ ਜਾ ਕੇ ਲੱਗ ਜਾਣੀ ਪਿੱਛੇ।
ਕਰਤਾਰਪੁਰੋਂ ਲਖੀਮਪੁਰ ਦਾ ਮਾਲ ਹੈ, ਦੋ ਸੱਠ
ਉਹਦੀ ਪੱਟਣੇ ਇਹਨਾਂ ਨੇ ਆਲੂ ਸਾਰੇ, ਇਹਨਾਂ ਨੇ ਹੀ ਪੱਟਣੇ ਆ। ਨਹੀਂ
ਜਾਣਾ ਨਹੀਂ ਉਧਰ।
ਚਲੋ ਬਈ, ਹੁਣ ਮਾਲ ਦਿਖਾਉਂਦੇ ਆ ਤੁਹਾਨੂੰ ਕਿਵੇਂ ਬੋਲਦਾ ਟਰਾਂਸਪੋਰਟ ਤੇ। ਜਿਹੜੇ ਭਰਾ ਸਾਡੇ ਉਹ ਨਹੀਂ ਨਾ ਹੈਗੇ, ਗੱਡੀਆਂ ਵਾਲੇ ਨਹੀਂ ਹੈਗੇ।
ਲਖੀਮਪੁਰ ਦਾ ਨਹੀਂ ਕੋਈ ਜਾਣ ਵਾਲਾ? ਪੱਚੀ ਟਨ ਲਖੀਮਪੁਰ,
ਆਹ ਦੇ
ਬਤਾ ਦੋ।
ਲਖੀਮਪੁਰ ਦਾ ਨਹੀਂ ਕੋਈ ਪੱਚੀ ਟਨ ਜਾਣਾ ਲਖੀਮਪੁਰ?
ਜ਼ੋਰ ਕੇ ਬੋਲਿਆ ਕਰ।
ਜ਼ੋਰ ਨਾਲ ਬੋਲਦਾ, ਹਣੀ ਤੇ ਉੱਪਰ ਆਵਾਜ਼ ਹੈ ਨਹੀਂ ਮੇਰੀ। ਲਖੀਮਪੁਰ ਦੋ ਸੱਠ ਰੁਪਏ ਪੱਚੀ ਟਨ।
ਕੰਦਰ ਬਾਜੀ
ਹਾਂਜੀ,
ਦੋ ਸੌ ਸੱਠ ਰੁਪਏ ਪੱਚੀ ਟਨ।
ਕੁਆਲਿਟੀ ਹੈ ਨਹੀਂ ਇਹਦੀ ਵੀਰਾ,
ਉਹ ਬੱਬੂ ਮਾਨ ਖੜਾ ਇੱਕ,
ਦਾਤਾ ਚ ਬੰਦਾ ਜੀ। ਹਾਂਜੀ, ਆ ਬੋਲੋ ਯਾਰ, ਪੱਚੀ ਨੰਬਰ ਦਿਓ।
ਉਹ ਆ ਗਿਆ। ਹਾਂ ਨਹੀਂ ਯੇ ਆਹੋ,
ਜੀ ਪੈਂਸਠ ਬਾਈ, ਮੋਬਾਈਲ ਨੰਬਰ।
ਜਾਈ ਮੜੇ ਲਾਗਰ ਵਾਲੀ ਬਣਾ ਕੇ ਭੈਣ ਚ ਪਾ ਦੇ ਪਿੱਛੇ ਤੇ।
ਆ ਜਾ ਆ ਜਾ ਚੱਲੀਏ। ਲੈ ਵੀ ਤੁਹਾਨੂੰ ਇੱਕ ਚੀਜ਼ ਦਿਖਾਣੇ ਆ। ਇਹਦਾ ਪੈਸੇ ਮੈਨੂੰ ਲੱਗ ਰਿਹਾ ਜਿੱਥੇ ਤੱਕ ਵੀ ਪੈਸੇ ਲੈਣ ਆਇਆ ਬੱਸ ਵਾਲਿਆਂ ਹਨਾ।
ਬਗਾਰ ਲੈਣ ਆਇਆ ਨਾ ਪੈਸੇ।
ਹਾਂਜੀ, ਤੇ ਹੁਣ
ਰੋਜ਼ ਹੀ ਆਂਦੀ ਬੱਸ ਮੈਂ ਨਹੀਂ।
ਰੋਜ਼ ਆਂਦੀ ਤੇ ਮੁੜ ਕੇ ਹੁਣ ਮੰਨ ਲਓ ਜੇ ਆਪਾਂ ਜਾਂਦੇ ਆ ਕਲਕੱਤੇ ਵਾਲੇ ਪਾਸੇ, ਜੇ ਕਲਕੱਤੇ ਵਾਲੇ ਪਾਸੇ ਮਾਲ ਮਿਲ ਗਿਆ ਆਪਾਂ ਕਲਕੱਤੇ ਵਾਲੇ ਪਾਸੇ ਚਲੇ ਜਾਣਾ। ਜੇ ਚ ਮਿਲਿਆ ਆਪਾਂ ਨੂੰ ਗੁਹਾਟੀ ਵਾਲੇ ਪਾਸੇ ਤਾਂ ਆਪਾਂ ਨੇ ਗੁਹਾਟੀ ਵਾਲੇ ਪਾਸੇ ਚਲੇ ਜਾਣਾ। ਚਲੋ ਵੀ ਚਲੋ ਚਲੋ ਚਲੋ, ਜਾਣੇ ਦੋ ਜਾਣੇ ਦੋ ਜਾਣੇ ਦੋ
ਉਹ ਸੰਗ ਗਿਆ, ਉਹ ਕੰਮ ਖਰਾਬ ਕਰਤਾ ਉਹਨੇ, ਦੇਖ ਲਿਆ ਫੋਨ।
ਜਾਣ ਦੋ ਜਾਣ ਦੋ। ਤੁਹਾਡੇ ਪੰਜ ਸੌ ਰੁਪਏ ਬਚਾਤੇ ਮੈਂ। ਉਹ ਲੰਘ ਗਿਆ
ਉਹ ਕਹਿੰਦਾ ਪਰੇ ਜਾ ਕੇ ਮਿਲੋ ਮੈਨੂੰ ਆ ਕੇ, ਕਹਿੰਦਾ ਉਧਰ ਮਿਲੋ ਆ ਕੇ।
ਪਰੇ। ਅਸੀਂ ਵੀ ਉਧਰੇ ਆ ਜਾਂਦੇ ਆ ਫਿਰ।
ਆ ਉਧਰ ਨੂੰ ਚੱਲਿਆ, ਉਹਨੇ ਆਪ ਹੀ ਦਵਾਨਾ।
ਗੱਡੀ ਅਸੀਂ ਤਾਂ ਬਈ ਗੱਡੀ ਦਿਖਾਣ ਆਏ ਤੇ ਆਪਣੀ।
ਤੇ ਤੁਸੀਂ ਕਿੱਧਰ ਦੀ ਭਰਨੀ?
ਅਸੀਂ ਜਾਏਂਗੇ ਗੁਹਾਟੀ ਭਾਈ।
ਆ ਗੁਹਾਟੀ ਜਾਣਗੇ। ਇੱਧਰ ਸਾਰੇ ਗੁਹਾਟੀ ਵਾਲੇ ਹੀ ਐ। ਆ ਵੀ ਗੁਹਾਟੀ ਵਾਲਾ, ਇੱਧਰ ਵੀ ਗੁਹਾਟੀ ਵਾਲੇ।
ਅਜੇ ਇੱਕ ਹਫ਼ਤਾ ਸਾਡਾ ਗੱਡੀ 'ਚ ਬੈਠ
ਹਲੇ ਇੱਕ ਉਸਤਾਦ ਸਾਡਾ ਗੱਡੀ 'ਚ ਬੈਠਾ, ਉਹ ਆਇਆ ਨਹੀਂ, ਉਹਨੂੰ ਪਤਾ ਨਹੀਂ ਕਿਆ ਅੱਜ ਦੇਖ ਰਿਹਾ ਰੇਸ ਤੇ ਪੈਰ ਵੀ ਪਿੱਛੇ ਤੇ ਹੀ ਚੱਕਦਾ ਆਂਦਾ ਦਾ।
ਗਰਮ ਹੋ ਰਿਹਾ ਜੀ।
ये इधर बगान लेने आया होगा,
ਮੈਂ ਜੇ ਮੈਕ ਮੂਕ ਚੱਕ ਲਿਆ ਨਾ ਮੈਂ।
चार पाँच सौ रुपया लेने आया होगा police ਵਾਲਾ।
ਕਿੰਨੇ ਪੈਸੇ ਲੈਣੇ ਆ ਭਾਈ? ਉਹਦੇ ਪੰਜ ਸੌ ਰੁਪਏ ਬਚਾ ਦੇ ਆਪਾਂ, ਹੈਨਾ। ਅਸੀਂ ਵੀਡੀਓ ਬਣਾਉਂਦੇ ਜਾਂਦੇ ਤੇ ਉਹ ਕਹਿੰਦਾ ਇੱਧਰ ਆ ਕੇ ਮਿਲ, ਉਹ ਗਿਆ ਨਹੀਂ, ਹਨਾ, ਉਹਨੂੰ ਪਤਾ ਸੀਗਾ। ਲੱਕੀ ਬਾਈ ਡੱਬ ਵਾਲੀ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਇੱਕ ਵੱਜ ਕੇ ਸੱਤ ਮਿੰਟ ਤੇ ਆਪਾਂ ਚੱਲੇ ਊਨਾ। ਉਹ ਦੋਏ ਗੱਡੀਆਂ ਇੱਧਰ ਹੀ ਤੇ ਆਪਣਾ ਫਗਵਾੜੇ ਵਾਲੇ, ਇੱਕ ਗੱਡੀ ਫਗਵਾੜੇ ਵਾਲੇ ਰੋਡ ਤੋਂ ਭਰ ਜਾਣੀ ਤੇ ਇੱਕ ਗੱਡੀ ਮੰਡੀ ਚੋਂ ਭਰ ਜਾਣੀ। ਉਹਨਾਂ ਦਾ ਰੇਟ ਲੱਗਿਆ ਚਾਰ ਸੌ ਸੱਠ, ਆਪਣਾ ਲੱਗਿਆ ਚਾਰ ਸੌ ਸੱਤਰ। ਹੈਗਾ ਇਹ ਪੂਰਨੀਆਂ ਦਾ ਲੈ ਕੇ ਪਰਮਾਤਮਾ ਦਾ ਨਾਮ ਹੁਣ ਚੱਲਦੇ ਹਾਂ ਆਪਾਂ ਊਨਾ। ਹਿਮਾਚਲ ਚ ਐਂਟਰ ਹੋ ਗਏ ਨਾ ਆਪਾਂ।
ਹੂੰ
ਪਰਚੀ ਪੁਰਚੀ ਵੀ ਲੱਗੂ, ਇਹ ਲੱਗਦੀ ਤਾਂ ਹੈ ਹਿਮਾਚਲ ਦੀ। ਚੜ ਜਾ ਚੜਾਈਆਂ ਤੰਗ ਨਾ ਕਰੀ,
ਮਾਂ ਕਿਤੇ ਕਰਿਆ ਮਾਂ ਕਿਤੇ ਚੱਲੇ ਰਿਹਾ।
ਵੀਡੀਓ ਚਾਲੂ ਨਹੀਂ ਕਰੀ। ਆ ਲੈ
ਲਓ ਜੀ, ਅਸੀਂ ਹੋ ਗਏ ਹਿਮਾਚਲ ਚ ਐਂਟਰ ਆ, ਚੜ ਰਹੇ ਆ ਹੁਣ। ਇਹ ਲਾਲ ਆਲੂ ਭਰ ਕੇ ਲਿਆਉਣਾ ਹਿਮਾਚਲ ਵਾਲਾ। ਆ ਵਿਊ ਦੇਖੋ ਤੁਸੀਂ ਕਿੰਨੇ ਸੋਹਣੇ ਆ, ਐਨ ਵਧੀਆ।
ਅੱਗੇ ਲੈ ਚੜਾਈਆਂ ਹੀ ਚੜਾਈਆਂ,
ਚੜਾਈਆਂ ਹੀ ਚੜਾਈਆਂ ਐਨ ਪੂਰੀਆਂ ਚਾਲੀ ਦੇਖੋ ਗਈਆਂ ਟੱਕਰਾਂ।
ਟੱਕਰੇ ਆਉਂਦੇ ਇੱਕ ਲੱਖ ਤਾਂ
ਹਾਂ, ਐਨ ਵਧੀਆ ਸਾਫ ਸੁਥਰਾ ਵਾਤਾਵਰਨ ਹੈ, ਔਰ ਥੋੜਾ ਜਿਹਾ ਸੜਕਾਂ ਦਾ ਮਾੜਾ ਹਾਲ ਹੈ, ਬਾਕੀ ਤਾਂ ਸਾਰਾ ਕੁਝ ਠੀਕ ਹੈ।
ਬੁਰਾ ਹਾਲ ਆ। ਇਹ ਦਰਖਤ ਰੂਖ ਤਾਂ ਸੋਹਣੇ ਆ।
ਹਾਂ, ਇੱਧਰ ਅਜੇ ਗਵਰਨਮੈਂਟ ਦਾ ਧਿਆਨ ਨਹੀਂ ਗਿਆ ਇਹ ਸੜਕ ਪਰ।
ਬਾਕੀ ਤੁਸੀਂ ਆਹ ਦੇਖ ਲਓ, ਇੱਧਰ ਨੂੰ ਖਾਈਆਂ ਬਹੁਤ ਡੂੰਘੀਆਂ ਡੂੰਘੀਆਂ।
ਬਾਂਦਰ
ਇਹ ਮੌਕੀ ਪਾਰਟੀ ਬੈਠੀ ਹੈ, ਆਹ ਦੇਖੋ,
ਕਿਆ ਕਿਆ ਫੋਰਮੈਨ।
ਆ ਇਹ ਕੈਲੰਡਰ ਸਾਹਿਬ ਬੈਠੇ ਆ। ਇਹ ਆਹ ਦੇ ਕਿੰਨੇ ਬੈਠੇ ਆ, ਦੇਖੋ ਪਹਾੜਾਂ ਦੀ।
ਚਲ ਬਸ ਪਿੱਛੇ ਠੇਕਾ ਗਿਆ, ਉਹਦੇ ਪਰ ਲਿਖਿਆ ਹੋਇਆ ਪੰਜਾਬ ਚੰਡੀਗੜ੍ਹ और हिमाचल से सस्ती शराब यहाँ मिलती है। ਵੀ ਉਹ ਫਿਰ ਆਹ ਠੇਕਾ ਹੈ ਕਾਹਦੇ ਚ ਹੈ? ਇਹ ਹਰਿਆਣੇ ਚ ਹੈ? ਹੈਂ? ਨਹੀਂ ਯਾਰ। ਦੇਵਭੂਮੀ ਹਿਮਾਚਲ में आपका स्वागत है। ਠੀਕ ਹੈ ਜੀ। ਨਾ ਮਿੱਤਰੋ, ਆਪਾਂ ਹੋ ਗਏ ਗੰਗਰੇਟ ਵਾਲੇ ਰੋਡ ਤੇ। ਆਪਾਂ ਨੇ ਜਾਣਾ ਗੋਰਸੀ ਦੇ ਪਿੰਡ ਵਾਲੇ ਪਾਸੇ। ਗੋਰਸੀ ਨੂੰ ਫੋਨ ਕਰਿਆ ਦਾ, ਮੈਂ ਕਿਹਾ ਕਿੱਥੇ ਆ? ਉਹ ਕੁਦਰਤੀਓ ਪਿੰਡ। ਠੀਕ ਆ, ਇਹ ਰੋਡ 'ਤੇ ਸਿੱਧੇ ਹੀ ਜਾਣਾ ਆਪਾਂ ਨੇ ਲੋਕੇਸ਼ਨ। ਚਲੋ ਦੇਖਦੇ ਆ, ਜੇ ਆਇਆ ਗੋਰਸੀ ਫਿਰ ਤੁਹਾਨੂੰ ਵੀ ਮਿਲਾਵਾਂਗੇ। ਆਹ ਦੇਖੋ ਬਈ, ਉਹ ਬਿਨੂ ਢਿੱਲੋਂ ਵਾਲਾ ਬਾਬਾ ਤੁਹਾਨੂੰ ਦਿਖਾਉਂਦੇ ਆ। ਇੱਕ ਮਿੰਟ, ਉਰੇ ਲੱਗੇ ਹੋਏ ਪੋਸਟਰ ਬਥੇਰੇ ਨੇ ਤਾਂ ਸਮਝ ਜਾਣਾ ਵੀ ਕਿਹੜੇ ਦੀ ਗੱਲ ਕਰ ਰਹੇ ਆ। ਹੁਣ ਆਇਆ ਹੀ ਨਹੀਂ ਕੋਈ। ਬਿਨੂ ਢਿੱਲੋਂ ਵਰਗਾ ਬਾਬਾ ਉਹ।
ਇਹ ਗਿਆ ਮੇਰੇ ਸਹੁਰੇ ਨੂੰ ਗਾ।
ਲੈ ਬਈ ਗੋਰਸੀ ਮੈਂ ਜੋ ਕਰਨ ਔਜਲਾ ਬਣੀ ਫਿਰਦਾ ਦੇਗਾ, ਪਛਾਣ ਚ ਨਹੀਂ ਆਂਦਾ। ਇੱਕ ਲਾ ਅੱਗੇ ਤੋਂ ਹੀ ਆ ਗਿਆ ਕਿ ਉਹ ਖੜੀ ਗੌਰਸੀ ਵਾਲੀ ਗੱਡੀ ਤੇ ਗੌਰਸੀ ਕਹਿੰਦਾ ਮੇਰੇ ਸਹੁਰੇ ਆ, ਕਹਿੰਦਾ ਇੱਥੇ।
ਇਹ ਗਿਆ ਰਾਹ ਉੱਪਰ ਨੂੰ
ਅੱਛਾ, ਹੁਣ ਸਹੁਰੇ ਚੱਲਿਆ ਤੂੰ?
ਆਇਆ ਘਰ ਦੀ ਨੂੰ ਛੱਡ ਕੇ ਆਣਾ।
ਆ ਇੱਥੇ ਰੱਖ, ਮੋਟੇ ਮੰਡੇ ਆ ਫਿਰ।
ਹੋਰ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ। ਮੈਂ ਉਧਰ ਗੰਗਰੇਟ ਪੜਿਆ ਨਾ, ਮੈਂ ਕਿਹਾ ਹਾਂ
ਉਹ ਇੱਧਰ ਦੇ ਮੈਂ ਜਿਹੜਾ ਤੁਸੀਂ ਬੋਲਿਆ ਗੰਗਰੇਟ ਦਸ ਕਿਲੋਮੀਟਰ ਰਹਿ ਗਿਆ, ਮੈਂ ਕਿਹਾ ਤੁਸੀਂ ਤਾਂ ਸੌ ਦੋ ਸੌ ਮੀਟਰ ਦਾ ਫਰਕ ਹੈ। ਮੈਂ ਕਿਹਾ ਪੰਪ ਟੱਪਿਆ? ਕਹਿੰਦਾ ਟੱਪਿਆ। ਮੈਂ ਕਿਹਾ ਚੱਲ ਆ ਜਾ ਲਾ ਸਾਈਡ ਨੂੰ, ਇੱਥੇ ਤਾਂ ਮੈਂ ਸਾਹਮਣੇ ਆਂਦੀ ਦੇਖ ਲਈ।
ਹਾਂ ਹਾਂ ਬਾਅਦ ਚੱਲ ਬਾ ਕੋਈ ਨਹੀਂ, ਤੂੰ ਛੱਡਿਆ ਹਾਲ ਤਾਂ ਇੱਥੇ ਆ, ਉੱਥੇ ਆ ਜੀ ਫਿਰ।
ਹੋਰ ਕਿਆ ਚਾਹ ਪਾਣੀ ਪੀਣੀ ਹੈ ਹਨਾ? ਚਾਹ ਐ ਕਰਦੇ ਨਾ।
ਲਓ ਵੀ ਮਿੱਤਰੋ, ਸਾਹਮਣੇ ਆ ਗਿਆ ਥਾਣਾ ਗੰਗਰੇਟ ਦਾ ਤੇ ਇੱਥੇ ਆਪਣੇ ਚੜਾ ਦਈਏ ਜਾਲੀਆਂ, ਕਿਉਂਕਿ ਪਹਾੜੀ ਏਰੀਆ, ਅੰਦਰ ਅੰਦਰ ਤਾਂ ਨਹੀਂ ਪਤਾ ਹੋਏ ਕਰਦਾ ਕਦ ਆ ਜਾਂਦਾ ਗੱਡੀ 'ਚ। ਹੁਣ ਫੱਟੇ ਕਰਦੇ ਆਪਾਂ ਜਾ ਕੇ। ਵਾਹਿਗੁਰੂ।
ਨਾ ਵੀ ਮਿੱਤਰ ਪਿਆਰਿਓ, ਗੱਡੀ ਦਿੱਤੀ ਆਪਾਂ ਨੇ ਲਾ, ਓਕੇ ਦੀ ਰਿਪੋਰਟ। ਲਓ ਵੀ ਮਿੱਤਰੋ, ਗੱਡੀ ਲੱਗ ਗਈ ਆਪਣੀ ਲੋਡ ਹੋਣ, ਦੋ ਢਾਂਗਾਂ ਲੱਗ ਗਈਆਂ ਤੇ ਅੜਤਾਲੀ ਅੜਤਾਲੀ ਦੀ ਢਾਂਗ ਲੱਗਦੀ ਪਈ ਆ। ਠੀਕ ਆ, ਹੁਣ ਜਾ ਕੇ ਇੱਥੋਂ ਸਾਢੇ ਕੁ ਤਿੰਨ ਸੌ ਕੱਟਾ ਪੈਣਾ ਬਾਕੀ ਅੱਗੇ ਵਾਲੇ ਉਹਦੇ ਪਰ ਪੈ ਜਾਊ। ਹੁਣ ਇਹ ਗੰਗਰੇਟ ਪੁਲਿਸ ਸਟੇਸ਼ਨ ਤੇ ਬਾਈ ਦੀ ਗੱਡੀ ਲੋਡ ਕਰਦੇ ਪਏ ਆ। ਮੈਂ ਆਲੂ ਇਹ ਬਾਈ ਦੇ ਆ, ਉਹ ਉੱਥੇ ਪਰਲੇ ਪਾਸੇ ਪੱਟ ਹੋ ਰਹੇ ਆ, ਉਧਰੋਂ ਪੱਟ ਪੱਟ ਕੇ ਲਿਆਨੇ ਆ। ਲਓ ਵੀ ਮਿੱਤਰੋ, ਆਪਾਂ ਚੱਲੇ ਹੁਣ ਬਾਈ ਨਾਲ ਖੇਤਾਂ 'ਚ। ਬਾਈ ਕਹਿੰਦਾ ਨਾਲ ਚੱਲ, ਕਹਿੰਦਾ ਲੋਡ ਕਰਾ ਕੇ ਲਿਆਨੇ। ਪਿਕਅਪ ਵੀ ਪਿੱਛੇ ਹੀ ਆ ਰਹੀ ਹੈ। ਇੱਧਰ ਜ਼ਿਆਦਾ ਮਾਰਕੀਟ ਸੋਨਾਲੀਕਾ ਦੀ ਆ।
ਸੋਨੂੰ ਸਾਰੇ ਇੱਧਰ ਆ ਸੋਨਾਲੀਕਾ। ਆਪਾਂ ਜੋ ਆਈ ਜੌਂਡੀਅਰ ਵੀ ਹੈ ਰੱਖਿਆ, ਸਵਰਾਜ ਵੀ ਹੈ।
ਅੱਛਾ, ਕਿੰਨੀ ਜ਼ਮੀਨ ਆ ਰੇ?
ਉਹ ਸੱਠ ਸੱਤਰ ਕਨਾਲ ਵਾਂਦੇ ਅੱਧੀ ਲੈ ਵੀ ਉੱਧਰ ਲੋਹਾਲੀ ਦਾ ਤੁਸੀਂ ਆਏ ਨਾ ਲੋਹਾਲੀ ਤੇ, ਉੱਥੇ ਯਾਰ ਪਿੰਡ ਵੀ ਮੇਰਾ ਉੱਥੇ ਜ਼ਿਆਦਾ ਵਾਂਦੇ।
ਅੱਛਾ, ਹਾਂ ਠੀਕ ਹੈ। ਐ ਉੱਪਰ ਨੂੰ ਘੁੰਮ ਕੇ ਆਣਾ ਪੈਂਦਾ।
ਇਹ ਜਦ ਹੁਣ ਬਰਖਾਂ ਨਹੀਂ ਆਉਂਦੀ ਰਹੀਆਂ, ਇਹ ਤਾਂ ਖੇਤ ਆਲੂ ਲੱਗਦਾ ਸਾਰਾ, ਕਣਕ ਪਲਟ ਗਈ, ਇਹ ਸਾਰੇ ਖੇਤ ਖਰਾਬ ਹੋ ਗਏ।
ਹਾਂ, ਅੱਛਾ, ਹਾਂ ਬਾਈ ਆ ਬਾਈ ਦੱਸਦਾ, ਕਹਿੰਦਾ ਉਰੇ ਤਿੰਨ ਹਜ਼ਾਰ ਕੱਟਾ ਆਲੂ ਦਾ ਨਿਕਲਦਾ ਦਾ ਇਹ ਜਗ੍ਹਾ ਤੋਂ। ਕਹਿੰਦਾ ਪਾਣੀ ਆਇਆ, ਸਾਰਾ ਉਹ ਪਲਟ ਗਿਆ। ਕਹਿੰਦਾ ਹੁਣ ਆ ਸਾਰੇ ਏਕੜ ਹੀ ਵਿਹਲੇ ਹੀ ਪਏ ਆ। ਹੁਣ ਕਿੰਨੇ ਕਿੰਨੇ ਫੁੱਟ ਚੜਾ ਗਿਆ ਰੇਤਾ ਹਨਾ।
ਰੇਤ ਅਸਲ ਤਾਂ ਮਿੱਟੀ ਹੁੰਦੀ ਸੀ।
ਹਾਂ ਬਾਈ ਕਹਿੰਦਾ ਮਿੱਟੀ ਹੁੰਦੀ ਸੀ ਉਰੇ।
ਦੇਖੋ ਰੇਤ
ਬਈਏ ਡਰ ਕੇ ਥੱਲੇ ਉਤਰ ਉਤਰ ਗਏ, ਡਰਦੇ ਆ। ਵਾਹ, ਜਿੰਨਾ ਦਿਲ ਹੈ ਤੁਹਾਡਾ ਹਨਾ।
ਹਾਂ।
ਲੱਖ ਗੋਸ਼ ਜਿਤਨਾ ਦਿਲ ਹੈ ਤੁਹਾਰਾ। ਲਓ ਜੀ ਮਿੱਤਰੋ, ਉਹ ਕਰ
ਕਿਆ
ਖਾ ਲਾ। ਮੈਂ ਕਿਹਾ ਤੂੰ ਆਪਣਾ ਸੌਦਾ ਪਤਾ।
ਖਾ ਲਿਆ, ਖਾ ਲਿਆ
ਜੱਟਾਂ ਦੇ ਢਾਬੇ ਤੇ ਆ ਗਏ, ਗੋ ਗੋਰਸੀ ਬਿਠਾ ਲਿਆ। ਮੈਂ ਗੋਰਸੀ ਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਇੰਨੀ ਦੂਰ ਨਾ ਲੈ ਕੇ ਲੈ ਕੇ ਜਾ।
ਸ਼ਿਵ ਬਾੜੀ।
ਮੈਂ ਕਿਹਾ ਵੀ ਤਿਰਾਸੀ ਕੱਟੇ ਰਹਿੰਦੇ ਆ ਭਰਨੇ ਨੂੰ ਵੀ ਅਸੀਂ। ਮੈਂ ਕਿਹਾ ਬਈ ਜਾਣਾ ਹੈਗਾ। ਗੌਰ ਸਿੰਘ ਕਹਿੰਦਾ ਨਾ, ਕਹਿੰਦਾ ਜੱਟਾਂ ਦੇ ਢਾਬੇ ਤੇ ਜਾਣਾ। ਉਹ ਬਾਈ ਖੜਾ ਉੱਧਰ, ਮੈਂ ਕਹਿੰਦਾ ਚਾਹ ਪੀ ਕੇ ਜਾਇਓ।
ਹਾਂਜੀ, ਸ਼ਿਵ ਬਾੜੀ ਜੱਟ ਦੇ ਢਾਬੇ ਤੇ
ਹੈਂ, ਲੈ ਲੈ ਤੇਰੀ ਵੀ ਬਣਾ ਦਿੰਨੇ ਆ, ਹੱਦ ਹੋ ਗਈ ਯਾਰ।
ਭੰਗੂਏ ਨਾਲ ਆ। ਆ ਜਾ ਜੱਟ,
ਤੇ ਹੁਣ ਚਾਹ ਚੂ ਪੀ ਕੇ ਆਪਾਂ ਇੱਥੇ ਫਿਰ ਚੱਲਦੇ ਆ ਹਨਾ।
ਜੱਟ ਦੇ ਢਾਬੇ ਤੇ ਆ ਜਾ।
ਚੰਗਾ
ਲੈ
ਪੀ ਲੈ, ਹਾਂ ਪੀ ਲੈ ਚੱਕਰ ਭੁੱਖੇ ਮਰੇ ਤੇ ਐਤਕੀ ਰੱਜ ਕੇ ਮਰੂਗੇ,
ਹੂੰ, ਆ ਜਾ, ਆ ਜਾ, ਚਾਹ ਲੱਗੇ ਪੀਣ ਫਿਰ ਆ ਜਾ।
ਐਤਕੀ ਰੱਜੂ ਪੂਰੇ।
ਇਹ ਜੈਕਟਾਂ ਕਿਆ ਭੈਣ ਦਾ।
ਹਾਂ ਕਿਵੇਂ ਆ?
ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਠਾਕ।
ਵਧੀਆ ਵਧੀਆ।
ਤੇ ਲੈ ਬਈ ਆ ਗੋਰਸੀ ਕੰਗਰੇਟ ਵਾਲਾ
ਗਾਇਸ ਵੀਰੇ, ਆ ਗਾਇਸ ਵੀਰੇ, ਇਹਨਾਂ ਨੂੰ ਮਿਲੋ। ਇਹ ਗੋਰਸੀ, ਇਹ ਗੋਰਸੀ ਗਗਰੇਟ ਵਾਲਾ
ਇਹ ਗਾਇਸ ਵੀਰੇ, ਇਹ ਸਾਨੂੰ ਉੱਪਰ ਵੀ ਮਿਲਿਆ ਸੀਗਾ ਰਕਾਨ ਪੀਓ।
ਰਕਾਉਣ ਪੀ ਰਕਾਉਣ ਪੀਣ ਜਾਂਦੇ ਆ। ਇਹ ਗੋਰਸੀ ਗਗਰੇਟ ਵਾਲਾ, ਅਸੀਂ ਅੰਬ ਵਾਲੇ, ਇਹ ਗਗਰੇਟ ਵਾਲਾ।
ਇਹ ਅੰਬ ਵਾਲਾ ਗੋਰਸੀ, ਇਹ ਕੰਗਰੇਟ ਵਾਲਾ।
ਇਹ ਸਾਡੇ ਬਲੌਗਰ ਭਾਈ ਨੇ,
ਅੱਜ ਦੋਨੇ ਬਲੌਗਰ ਇਕੱਠੇ ਹੋ ਗਏ ਨੇ।
ਆ ਹੋਰ ਸੁਣਾ, ਠੀਕ ਠਾਕ?
ਅੱਜ ਥਾਣਾ ਦੇ ਨਾਲ ਲਾਈਆਂ ਵਾ ਮੋਟਰਾਂ। ਵਧੀਆ।
ਓਕੇ ਰਿਪੋਰਟਾਂ ਬਾ। ਹੁਣ ਹੋਰ ਤਾਂ ਨਹੀਂ ਰਿਹਾ
ਬਸ ਇੱਥੇ ਆ ਵੀ ਇਹੀ ਮਾਲੇ ਵੀ ਲਵਾ ਲਈ। ਚਲੋ ਤੁਸੀਂ ਆਏ ਮਗਰ ਲਵਾ ਲਈ।
ਹੈ? ਹਾਂ ਬਾ ਜਿੱਥੇ ਗੱਲ ਕਰਾਈ ਦੀ।
ਇਹ ਮੁੰਡਾ ਯਾਰ ਕਠੇੜੇ ਦਾ ਆ, ਇਹਨਾਂ ਜਾਣਦਾ ਮੈਂ।
ਤੇ ਲਓ ਵੀ ਮਿੱਤਰੋ, ਹੁਣ ਕਰ ਲਈਏ ਗੱਲਾਂ ਬਾਤਾਂ ਅਸੀਂ, ਫਿਰ ਉੱਥੇ ਜਾ ਕੇ ਮਿਲਦੇ ਆ ਜਿੱਥੇ ਆਪਣਾ ਮਾਲ ਲੋਡ ਹੋਣਾ। ਲਓ ਵੀ ਮਿੱਤਰੋ, ਅੱਧਾ ਮਾਲ ਉਧਰੋਂ ਪੈ ਗਏ, ਦੋ ਸੌ ਛੱਤੀ ਕੱਟੇ ਉਧਰੋਂ ਪੈ ਗਏ, ਬਾਕੀ ਹੁਣ ਇਧਰੋਂ ਪਊਗਾ। ਲਓ ਜੀ, ਕੰਮ ਧੰਦੇ ਦੀ ਦੌੜ 'ਚ ਬਲੌਗ ਬਣਾਉਣਾ ਭੁੱਲ ਗਏ ਤੇ ਗੱਡੀ ਹੋ ਗਈ ਆਪਣੀ ਲੋਡ। ਠੀਕ ਆ, ਤੇ ਹੁਣ ਚੱਲਦੇ ਆ ਆਪਾਂ ਲੈ ਕੇ ਪਰਮਾਤਮਾ ਦਾ ਨਾਮ। ਸਾਢੇ ਨੌ ਹੋ ਗਏ ਤੇ ਮਾੜਾ ਜਿਹਾ ਆਪਾਂ ਅੱਗੇ ਰੁਕਣਾ
ਮੱਥਾ ਟੇਕਦਾ ਤਾ।
ਇੱਥੇ। ਹਾਂ, ਪਾਠ ਕਰਕੇ ਮੱਥਾ ਟੇਕ ਕੇ ਫੇਰ ਤੁਰਿਆ, ਇਹਦੇ ਬਿਨਾਂ ਥੋੜੀ ਕਾਦੇ ਜੋਗੇ ਆਪਾਂ। ਲਓ ਗਾਇਸ ਵੀਰੇ, ਆ ਇੱਧਰ ਨੰਗਲ ਡੈਮ ਕ੍ਰਾਸ ਕਰਦੇ ਪਏ ਆਪਾਂ।
ਚੜਾਈਆਂ ਚੜਾਈਆਂ ਚੜ ਗਏ। ਐ ਚੜ ਜਾ ਚੜਾਈਆਂ, ਤੰਗ ਨਾ ਕਰੀ, ਤੇਲ ਪਾਣੀ ਦਿੰਦੀ ਹੋਈ ਸੰਗ ਨਾ ਕਰੀ। ਇੱਕ ਮਾਤੜ ਭਾਈ ਆ ਰਿਹਾ ਆਪਣੇ ਨਾਲ ਨਾਲ ਕੋਈ ਪਿੱਛੇ, ਉਹਨੂੰ ਵੀ ਨਹੀਂ ਪਤਾ, ਪਤਾ ਸਾਨੂੰ ਵੀ ਨਹੀਂ, ਅਸੀਂ ਵੀ ਤੱਕ ਦੇ ਸਹਾਰੇ ਹੀ ਚੱਲ ਰਹੇ ਆਂ। ਇੱਧਰ ਵੀ ਨਦੀਆਂ ਜੀਆਂ ਨਾ, ਨਹਿਰਾਂ ਜੀਆਂ, ਸੁੱਲ ਸੁੱਲ ਦੀ ਆਵਾਜ਼ ਆਉਂਦੀ ਐ।